ਪੰਜਾਬ ਦਾ, ਮਤਲਬ ਇੰਡੀਆ ਦਾ ਨਾਂ ਰੋਸ਼ਨ ਕਰਨਾ ਫਿਰ ਅੱਗੇ ਮੰਮੀ ਡੈਡੀ ਦਾ?
ਹਾਂਜੀ।
ਕਿੰਨਾ ਕਿੰਨਾ ਦਾ ਕਰਨਾ ਨਾਂ ਰੋਸ਼ਨ?
ਸਾਰੇ ਦੇਸ਼ ਦਾ।
ਇਹ judo ਦੇ ਵਿੱਚ ਗਿਆ ਸੀ ਨੇਪਾਲ ਖੇਲਣ, ਉੱਥੋਂ ਕਾਂਸੀ ਦਾ ਤਗਮਾ ਜਿੱਤ ਕੇ ਆਇਆ, ਜਿਹੜਾ ਕਿ ਬਹੁਤ ਵਧੀਆ ਸੀ ਸਾਡੇ ਲਈ, ਸਾਡੇ ਸਕੂਲ ਲਈ ਅਤੇ ਪਰਿਵਾਰ ਲਈ, ਅੰਮ੍ਰਿਤਸਰ ਜ਼ਿਲ੍ਹੇ ਲਈ ਸਭ ਤੋਂ ਵਧੀਆ ਬੱਚਾ। ਛੋਟੀ ਉਮਰ ਦਾ ਹੋਣ ਕਰਕੇ ਸਾਨੂੰ ਆਪਣੇ 'ਤੇ ਬੱਚੇ 'ਤੇ ਮਾਣ ਹੈ। ਬਹੁਤ ਵਧੀਆ ਜੀ, ਇਹ ਸਾਰੇ ਕੋਚ ਸਾਹਿਬ ਦੀ ਮਿਹਨਤ ਆ ਅਤੇ ਬੱਚੇ ਦੀ ਮਿਹਨਤ, ਮਾਂ ਪਿਓ ਦੀ, ਜਿਨ੍ਹਾਂ ਨੇ ਇੰਨਾ ਹੌਸਲਾ ਵਧਾਈ ਕਰਕੇ ਅਤੇ ਬੱਚੇ ਨੂੰ ਨੇਪਾਲ ਛੋਟੀ ਉਮਰ ਦੇ ਨੂੰ ਭੇਜਿਆ।
ਸਕੂਲ ਹੀ ਗੇਮ ਖੇਡਦਾ ਹੁੰਦਾ ਸੀ ਅਤੇ ਕਹਿੰਦਾ, "ਮੰਮਾ, ਮੈਂ ਕਰਨਾ ਆ, ਮੰਮਾ, ਮੈਂ ਖੇਡਣਾ।" ਮੈਂ ਕਿਹਾ, "ਚਲੋ ਖੇਡ ਲਓ," ਅਤੇ ਮੈਂ ਕਿਹਾ, ਤੁਹਾਨੂੰ ਸਪੋਰਟ ਕਰਾਂਗੇ ਆਪਾਂ ਜੇ ਤੁਸੀਂ ਖੇਡੋਗੇ ਤਾਂ। ਇਹੋ ਕਹਾਂਗੇ ਵੀ ਜਿਸ ਤਰ੍ਹਾਂ ਬੱਚਾ ਅਸੀਂ ਮਾੜੀ ਜਿਹੀ ਜਿੱਦ ਕਰਦਾ, ਅਸੀਂ ਕਹਿ ਦਿੰਦੇ ਵੀ ਲੈ ਲਓ ਤੁਸੀਂ ਫੋਨ ਲੈ ਲਓ, ਤੁਸੀਂ ਖੇਡੋ, ਹੈ ਨਾ। ਅਸੀਂ ਜੇ ਬੱਚੇ ਨੂੰ ਅਸੀਂ ਐਕਟੀਵਿਟੀ ਕਰਵਾਵਾਂਗੇ, ਬੱਚੇ ਨੂੰ ਕਹਾਂਗੇ ਵੀ ਤੁਸੀਂ ਮੋਬਾਇਲ ਛੱਡੋ, ਤੁਸੀਂ ਆਹ ਐਕਟੀਵਿਟੀ ਕਰੋ, ਅਤੇ ਅਸੀਂ ਵੀ ਨਾਲ ਪੇਰੈਂਟਸ ਵੀ ਸਾਥ ਦਈਏ ਬੱਚਿਆਂ ਦਾ, ਤਾਂ ਬੱਚੇ ਅਗਾਂਹ ਤਰੱਕੀ ਕਰਦੇ ਆ।
ਇਹਨੇ ਦੱਸਿਆ, ਕਾਫੀ ਪ੍ਰਾਊਡ ਫੀਲ ਹੋਇਆ। ਸਕੂਲ ਵਾਸਤੇ ਵੀ ਬਹੁਤ ਪ੍ਰਾਊਡ ਫੀਲ ਹੈ ਕਿ ਇੱਦਾਂ ਬੱਚਾ, ਸਾਡੇ ਸਕੂਲ ਦਾ ਬੱਚਾ ਇੱਦਾਂ ਕਰਕੇ ਆਇਆ ਹੈ ਅਤੇ ਕਾਫੀ ਪ੍ਰਾਊਡ ਫੀਲ ਹੋਇਆ।
Daily Desk tv ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ Love Gill ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੀ ਜਿਹੜੀ ਪੰਜਾਬ ਦੀ ਧਰਤੀ ਆ ਜਾਂ ਭਾਰਤ ਦੀ ਧਰਤੀ ਆ, ਉਸ ਨੇ ਜਿਹੜਾ ਵਾ ਬੜੇ ਸੋਹਣੇ ਸੋਹਣੇ ਸਪੋਰਟਸ ਦੇ ਨਾਲ ਰਿਲੇਟਡ ਜਿਹੜੇ ਆ ਪਰਸਨਸ ਦਿੱਤੇ ਨੇ, ਕੁਝ ਬੱਚੇ ਦਿੱਤੇ ਨੇ ਜਿਨ੍ਹਾਂ ਨੇ ਬਹੁਤ ਉੱਪਰ ਤੱਕ ਮੱਲਾਂ ਮਾਰੀਆਂ ਤੇ ਪੰਜਾਬ, ਪੰਜਾਬੀਅਤ ਅਤੇ ਇੰਡੀਆ ਦਾ ਨਾਮ ਜਿਹੜਾ ਵੱਡੇ ਪੱਧਰ ਤੇ ਚਮਕਾਇਆ। ਪਰ ਇੱਥੇ ਇੱਕ ਗੱਲ ਦੇਖਣੀ ਹੋਏਗੀ ਕਿ ਇੱਕ ਬੜੀ ਸੋਹਣੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਕਿ ਇੱਕ ਮਹਿਜ਼ ਛੋਟੀ ਜਿਹੀ ਏਜ ਦਾ ਮਾਲਕ ਆ ਜਿਹੜਾ, ਜਿਸ ਬੱਚੇ ਨੇ ਜਿਹੜਾ ਅੱਜ ਛੋਟੀ ਜਿਹੀ ਉਮਰ 'ਚ ਨੈਸ਼ਨਲ ਪੱਖੋਂ ਜਿਹੜਾ ਨੈਸ਼ਨਲ ਪੱਧਰ ਤੇ ਜਿਹੜਾ ਨਾਂ ਜਿਹੜਾ ਉਹ ਚਮਕਾਇਆ ਵਾ। ਕਹਿਣ ਦਾ ਭਾਵ ਇਹ ਆ ਕਿ ਉਹ ਇੱਕ judo ਜਿਹੜੀ ਸੀ ਉਸ ਦੀ ਜਿਹੜੀ ਤਿਆਰੀ ਕਰਦਾ ਸੀ, ਆਪਣਾ judo ਖੇਡਦਾ ਸੀ ਤੇ ਪੜ੍ਹਾਈ ਦੇ ਨਾਲ ਨਾਲ ਵੀ ਜਿਹੜਾ ਵਾ ਉਸਨੇ ਜਿਹੜਾ ਆਪਣਾ judo ਦੀ ਤਿਆਰੀ ਮੁਕੰਮਲ ਰੱਖੀ। ਤਾਂ ਉਹ ਮੁਕਾਬਲਾ ਫਿਰ ਨੈਸ਼ਨਲ ਦੇ ਤੌਰ ਤੇ ਜਿਹੜਾ ਨੇਪਾਲ ਸ਼ਹਿਰ ਦੇ ਵਿੱਚ ਹੁੰਦਾ, ਜਿੱਥੇ ਉਸ ਦੀ ਜਿਹੜੀ ਥਰਡ ਪੋਜੀਸ਼ਨ ਆਉਂਦੀ ਆ। ਤਾਂ ਬੜੀ ਸੋਹਣੀ ਗੱਲ ਵਾ, ਖੁਸ਼ੀ ਵੀ ਹੁੰਦੀ ਆ ਕਿ ਸ਼ੁਕਰ ਆ ਪੰਜਾਬ ਦੇ ਬੱਚਿਆਂ ਦਾ ਧਿਆਨ, ਰੁਝਾਨ ਜਾਂ ਮਾਪੇ ਇਸ ਪੱਖੋਂ ਰੁਝਾਨ ਕਰਦੇ ਨੇ ਕਿ ਆਪਾਂ ਚੰਗੇ ਪਾਸੇ ਸੇਧ ਜਿਹੜੀ ਦੇ ਸਕੀਏ। ਛੋਟੀ ਜਿਹੀ ਏਜ ਦਾ ਮਾਲਕ ਆ ਤੇ judo ਦੇ ਵਿੱਚ ਉਸ ਬੱਚੇ ਦੀ ਜਿਹੜੀ ਆ ਪੋਜੀਸ਼ਨ ਆਈ ਆ ਥਰਡ। ਅਸੀਂ ਉੱਥੋਂ ਦੇ ਸਕੂਲ ਦੇ ਪ੍ਰਿੰਸੀਪਲ ਵੀ ਸਾਡੇ ਕੋਲ ਮੌਜੂਦ ਸੀ, ਜਿੱਥੇ ਉਹ ਕਲਾਸਿਸ ਵੀ ਲੈਂਦਾ ਰਿਹਾ, ਉਹਨਾਂ ਦੇ ਮਾਤਾ ਜੀ ਵੀ ਮੌਜੂਦ ਸੀ, ਉਹ ਖੁਦ ਜਿਹੜਾ ਬੇਟਾ ਸੀ ਉਹ ਵੀ ਮੌਜੂਦ ਆ ਤੇ ਉਹਨਾਂ ਨਾਲ ਜਿਹੜੀ ਆ ਅਸੀਂ ਗੱਲਬਾਤ ਜਿਹੜੀ ਆ ਉਹ ਸਭ ਤੋਂ ਪਹਿਲਾਂ ਸਾਂਝੀ ਕਰ ਲੈਂਦੇ ਹਾਂ। ਤਾਂ ਸਭ ਤੋਂ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ ਅਸੀਂ ਪ੍ਰਿੰਸੀਪਲ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।
ਸਰ, ਇਹ ਹਰਕੀਰਤ ਸਿੰਘ ਬੱਚਾ ਸਾਡੇ ਕੋਲ ਥਰਡ ਕਲਾਸ 'ਚ ਪੜ੍ਹਦਾ, 9 ਈਅਰ ਉਮਰ ਆ ਸਾਲ।
ਹਾਂਜੀ।
ਇਹ judo ਦੇ ਵਿੱਚ ਗਿਆ ਸੀ ਨੇਪਾਲ ਖੇਲਣ, ਉੱਥੋਂ ਕਾਂਸੀ ਦਾ ਤਗਮਾ ਜਿੱਤ ਕੇ ਆਇਆ, ਜਿਹੜਾ ਕਿ ਬਹੁਤ ਵਧੀਆ ਸੀ ਸਾਡੇ ਲਈ, ਸਾਡੇ ਸਕੂਲ ਲਈ ਅਤੇ ਪਰਿਵਾਰ ਲਈ, ਅੰਮ੍ਰਿਤਸਰ ਜ਼ਿਲ੍ਹੇ ਲਈ ਸਭ ਤੋਂ ਵਧੀਆ ਬੱਚਾ। ਛੋਟੀ ਉਮਰ ਦਾ ਹੋਣ ਕਰਕੇ ਸਾਨੂੰ ਆਪਣੇ 'ਤੇ ਬੱਚੇ 'ਤੇ ਮਾਣ ਹੈ।
ਜੀ, ਇਹ ਸਰ, ਇਹ ਪੜ੍ਹਾਈ ਦੇ ਨਾਲ ਵੀ ਆਪਣੀ ਜਿਹੜੀ ਖੇਡ ਦੀ ਤਿਆਰੀ ਵੀ ਕਰਨੀ, ਉਹ ਵੀ ਬੜੀ ਮੁਕੰਮਲ ਹੁੰਦੀ ਆ, ਤੇ ਪੜ੍ਹਾਈ ਦੇ ਵਿੱਚ ਕਿੱਦਾਂ ਬੱਚਾ?
ਪੜ੍ਹਾਈ ਦੇ ਵਿੱਚ ਵੀ ਬਹੁਤ ਵਧੀਆ ਜੀ, ਕਲਾਸ ਦੇ ਵਿੱਚ ਵੀ ਟੋਪ ਕਰਦਾ।
ਜੀ।
ਪੜ੍ਹਨ ਦੇ ਵਿੱਚ ਵੀ ਵਧੀਆ, ਖੇਡਾਂ ਦੇ ਵਿੱਚ ਵੀ ਬਹੁਤ ਵਧੀਆ।
ਸੋ 9 ਸਾਲ ਦੀ ਉਮਰ 'ਚ ਇੱਕ ਨੈਸ਼ਨਲ ਵੇ ਤੇ ਖੇਡਣਾ ਤੇ ਉਹਦੇ ਵਿੱਚ ਥਰਡ ਪੋਜੀਸ਼ਨ ਜਿਹੜੀ ਉਹ ਹਾਸਲ ਕੀਤੀ ਆ, ਕਿਤੇ ਨਾ ਕਿਤੇ ਪੰਜਾਬ ਦਾ ਜਾਂ ਇੰਡੀਆ ਦਾ ਨਾਮ ਚਮਕਾਇਆ ਗਿਆ ਵੀ ਹਾਂ, ਉਹ ਜਿਹੜੀ ਥਰਡ ਪੋਜੀਸ਼ਨ ਆ ਉਹ ਸਾਡੇ ਜਿਹੜੀ ਝੋਲੀ ਪਈ ਆ ਆਪਣਾ, ਹੈ ਨਾ?
ਹਾਂਜੀ, ਬਹੁਤ ਵਧੀਆ ਜੀ। ਇਹ ਸਾਰੇ ਕੋਚ ਸਾਹਿਬ ਦੀ ਮਿਹਨਤ ਆ ਅਤੇ ਬੱਚੇ ਦੀ ਮਿਹਨਤ, ਮਾਂ ਪਿਓ ਦੀ, ਜਿਨ੍ਹਾਂ ਨੇ ਇੰਨਾ ਹੌਸਲਾ ਵਧਾਈ ਕਰਕੇ ਅਤੇ ਬੱਚੇ ਨੂੰ ਨੇਪਾਲ ਛੋਟੀ ਉਮਰ ਦੇ ਨੂੰ ਭੇਜਿਆ। ਇਹ ਬਹੁਤ ਮਾਂ ਪਿਓ ਲਈ ਵੀ ਵਧੀਆ ਖੁਸ਼ੀ ਦੀ ਗੱਲ ਹੈ ਅਤੇ
ਵੇਖੋ ਜੀ, ਇਹ ਤੁਹਾਡੇ ਲਈ ਵੀ ਖੁਸ਼ੀ ਦੀ ਗੱਲ ਹੈ, ਇਸ ਸਕੂਲ ਤੋਂ ਸਿੱਖਿਆ ਪ੍ਰਾਪਤ ਲੈਂਦੇ। ਕਹਿੰਦੇ ਵਿੱਦਿਆ ਜਿਹੜਾ ਪਹਿਲਾ ਮੰਦਰ ਹੁੰਦਾ, ਬੱਚਾ ਖਾਲੀ ਕਿਤਾਬ ਵਾਂਗ ਹੁੰਦਾ, ਜਿੱਦਾਂ ਲਿਖਾਂਗੇ ਉਹਦੇ ਉੱਪਰ ਉੱਦਾਂ ਹੀ ਲਿਖਿਆ ਜਾਣਾ ਵਾ, ਤੇ ਤੁਸੀਂ ਵੀ ਇਸ ਵਧਾਈ ਦੇ ਜਿਹੜਾ ਪਾਤਰ ਹੋ।
ਧੰਨਵਾਦ ਜੀ, ਬਹੁਤ ਬਹੁਤ ਜੀ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਜੀ। ਮੈਂ ਤਾਂ ਇਹੋ ਬੱਚੇ ਲਈ ਕਰੂੰਗਾ ਵੀ ਮਹਾਰਾਜ ਅੱਗੇ ਵੀ ਇਹ ਅਗਾਂਹ ਚੜ੍ਹਦੀ ਕਲਾ ਦੇ ਵਿੱਚ ਰਹੇ, ਅਗਾਂਹ ਦੇਸ਼ ਲਈ ਕੋਈ ਨਾ ਕੋਈ ਨਵੀਂ ਪੁਜੀਸ਼ਨ ਹਾਸਲ ਕਰਦਾ ਰਹੇ, ਵਰਲਡ ਦੇ ਵਿੱਚ ਖੇਡੇ, ਗੁਰੂ ਮਹਾਰਾਜ ਕਿਰਪਾ ਕਰੇ।
ਜੀ ਸਰ, ਉਸ ਤੋਂ ਬਾਅਦ ਜਿਹੜੀ ਗੱਲਬਾਤ ਕਰ ਲੈਂਦੇ ਹਾਂ ਜੀ, ਆਪਣਾ ਬੱਚਾ ਵੀ ਮੌਜੂਦ ਆ, ਉਹਦੇ ਮਾਤਾ ਜੀ ਵੀ ਮੌਜੂਦ ਆ। ਆਓ ਆਪਾਂ ਬੇਟੇ ਨੂੰ ਵੀ ਪੁੱਛ ਲੈਂਦੇ ਹਾਂ ਕਿ ਆਪਣਾ ਕਿੰਨਵੀਂ ਪੋਜੀਸ਼ਨ ਆਈ ਤੇ ਕੀ ਹਾਸਲ ਕੀਤਾ। ਹਾਂਜੀ ਬੇਟਾ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਖਿੱਚ ਕੇ ਬੋਲੋ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ।
ਆਈ ਸ਼ਾਬਾਸ਼ ਏ।
ਕਰਾਟੇ ਦਾ।
ਅੱਛਾ ਸੀ। ਅੱਛਾ, ਡਰ ਡੁਰ ਨਹੀਂ ਲੱਗਾ ਇੰਨੀ ਦੂਰ ਨੇਪਾਲ ਚਲ ਗਏ ਆਪਣਾ? ਕੌਣ ਗਿਆ ਸੀ?
ਕੋਈ ਕੋਚ।
ਕੋਚ ਸਾਹਿਬ ਵੀ ਗਏ, ਤੇ ਡਰ ਨਹੀਂ ਲੱਗਾ ਫਿਰ ਵੀ ਮੰਮੀ ਕਿੱਥੇ, ਪਾਪਾ ਕਿੱਥੇ?
ਨਹੀਂ।
ਅੱਛਾ, ਤੇ ਕੀ ਸੁਪਨਾ ਕੀ ਹੈ ਫਿਰ, ਵੱਡੇ ਹੋ ਕੇ ਕੀ ਬਣਨਾ?
ਡਾਕਟਰ।
ਅੱਛਾ, ਡਾਕਟਰ ਬਣਨਾ ਵਾ। ਤੇ ਅੱਛਾ, ਉਹ ਪੰਜਾਬ ਦਾ ਮਤਲਬ ਇੰਡੀਆ ਦਾ ਨਾਂ ਰੋਸ਼ਨ ਕਰਨਾ ਫਿਰ ਅੱਗੇ ਮੰਮੀ ਡੈਡੀ ਦਾ?
ਹਾਂਜੀ।
ਕਿੰਨਾ ਕਿੰਨਾ ਦਾ ਕਰਨਾ ਨਾਂ ਰੋਸ਼ਨ?
ਸਾਰੇ ਦੇਸ਼ ਦਾ।
ਸਾਰੇ ਦੇਸ਼ ਦਾ, ਤੇ ਮੰਮੀ ਪਾਪਾ ਦਾ, ਜਿਹੜੇ ਟੀਚਰ ਸਾਹਿਬਾਨ ਉਹਨਾਂ ਦਾ ਵੀ ਕਰਨਾ?
ਯੈਸ।
ਅੱਛਾ, ਤੇ ਕਿਦੋਂ ਫਿਰ ਜਦੋਂ ਕੰਪੀਟੀਸ਼ਨ ਹੋਇਆ ਫਿਰ ਉਦੋਂ ਦੱਸੋ, ਕੋਈ ਡਰ ਲੱਗਾ ਸੀ ਮਨ ਦੇ ਵਿੱਚ ਵੀ ਮੈਂ ਆ ਜਾਊਂਗਾ ਇੰਨੇ ਵੱਡੇ ਪੋਜੀਸ਼ਨ ਤੇ ਜਾਂ ਇੱਦਾਂ ਉੱਦਾਂ?
ਯੈਸ।
ਨਹੀਂ ਡਰ ਲੱਗਾ ਹੀ? ਡਰ ਲੱਗਾ ਹੀ?
ਨਹੀਂ।
ਅੱਛਾ, ਲੱਗਦਾ ਹੀ ਮੈਂ ਕੱਢ ਲੂੰਗਾ। ਅੱਛਾ, ਹੁਣ ਥਰਡ ਪੋਜੀਸ਼ਨ ਤੇ ਆਏ ਹੋ, ਅੱਗੇ ਜਾ ਕੇ ਫਿਰ ਪਹਿਲੀ ਪੋਜੀਸ਼ਨ ਵੀ ਸੋਚੀ ਆ ਦਿਮਾਗ 'ਚ ਵੀ ਉਹ ਵੀ ਹਾਸਲ ਕਰਨੀ ਆ?
ਯੈਸ।
ਕਰਨੀ ਹੈ। ਅੱਛਾ, ਤੇ ਜਿਹੜੇ ਬੱਚੇ ਮੋਬਾਈਲ ਚਲਾਉਂਦੇ ਹੋ ਕਿੰਨਾ ਕੁ?
ਥੋੜਾ।
ਤੇ ਜਿਹੜੇ ਬੱਚੇ ਜ਼ਿਆਦਾ ਫੋਨ ਚਲਾਉਂਦੇ ਆ, ਘੱਟ ਪੜ੍ਹਦੇ, ਉਹਨਾਂ ਨੂੰ ਕੀ ਕਹੋਗੇ?
ਫੋਨ ਨਾ ਵੇਖਿਆ ਕਰੋ।
ਅੱਛਾ, ਹੋਰ ਹੈਂ?
ਪੜ੍ਹਾਈ ਕਰਿਆ ਕਰੋ।
ਅੱਛਾ, ਚਲੋ thank you ਜੀ। ਦੇਖਿਆ ਜੀ, ਕੈਮਰਾ ਇੱਕ ਚੀਜ਼ ਹੀ ਇਹੋ ਜਿਹੀ ਹੁੰਦੀ ਹੈ ਵੀ ਜਦੋਂ ਆਉਂਦੇ ਨੇ ਤੇ ਬੱਚੇ ਸੰਗ ਜਾਂਦੇ ਨੇ। ਤਾਂ ਬੜੀ ਵਧੀਆ ਗੱਲ ਆ ਕਿ ਮਹਿਜ਼ 9 ਸਾਲ ਦੀ ਏਜ ਦੇ ਵਿੱਚ ਜਿਹੜਾ ਐਡੀ ਉੱਪਰ ਤੱਕ ਮੱਲ ਮਾਰਨੀ ਬੜੀ ਵੱਡੀ ਗੱਲ ਆ, ਬੜੀ ਸੋਹਣੀ ਗੱਲ ਵਾ ਵੀ ਉਹ ਜਿਹੜਾ ਪੋਜੀਸ਼ਨ ਹੁੰਦੀ ਆ ਉਹ ਪੰਜਾਬ ਵਾਸਤੇ ਜਾਂ ਉਹ ਭਾਰਤ ਦੀ ਝੋਲੀ ਜਿਹੜਾ ਉਹ ਮੈਡਲ ਪਾਉਣਾ ਬੜੇ ਫਕਰ ਦੀ ਗੱਲ ਆ। ਪ੍ਰਿੰਸੀਪਲ ਸਾਹਿਬ ਵੀ ਕਹਿ ਰਹੇ ਨੇ, ਸਮੂਹ ਸਟਾਫ ਵੀ ਕਹਿ ਰਿਹਾ, ਮਾਤਾ ਪਿਤਾ ਵੀ ਕਹਿ ਰਹੇ ਵੀ ਬੜੀ ਸੋਹਣੀ ਸਾਡੇ ਲਈ ਜਿਹੜੀ ਮਾਣ ਵਾਲੀ ਗੱਲ ਆ। ਤਾਂ ਮਾਤਾ ਜੀ ਨਾਲ ਵੀ ਗੱਲ ਕਰ ਲੈਂਦੇ, ਮਾਤਾ ਜੀ ਵੀ ਸਾਡੇ ਕੋਲ ਜਿਹੜਾ ਮੌਜੂਦ ਨੇ। ਬੜੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਬੱਚੇ ਦੀ ਆਪਣਾ ਹੁਣ ਤੋਂ ਹੀ 9 ਸਾਲ ਦੀ ਉਮਰ ਦੇ ਵਿੱਚ ਹੈ ਨਾ ਨੈਸ਼ਨਲ ਵੇ ਤੇ ਕਹਿਣਾ ਸਾਡਾ ਬੱਚਾ ਨੈਸ਼ਨਲ ਖੇਡ ਕੇ ਆਇਆ, ਤੀਜੀ ਪੋਜੀਸ਼ਨ ਹਾਸਲ ਕੀਤੀ ਹੈ। ਇਹਦਾ ਇੰਟਰਸਟ ਸੀ ਇਸ ਪੱਖੋਂ ਕਿ ਜਾਂ ਫਿਰ ਕਿੱਦਾਂ ਬਣਿਆ ਮਾਹੌਲ?
ਸਰ, ਇਹਦਾ ਇੰਟਰਸਟ ਹੈਗਾ ਸੀ ਖੇਡਾਂ ਵੱਲ ਵੀ, ਗੇਮਸ ਵੱਲ ਜ਼ਿਆਦਾ ਧਿਆਨ ਆ ਅਤੇ ਚਲੋ ਪੜ੍ਹਾਈ ਵੀ ਬਹੁਤ ਵਧੀਆ ਕਰਦਾ ਆ। ਅਸੀਂ ਮਾਣ ਕਰਦੇ ਹਾਂ ਆਪਣੇ ਬੱਚੇ 'ਤੇ ਵੀ ਚਲੋ ਅਗਾਂਹ ਵਧੇ, ਆਪਣੀ ਤਰੱਕੀ ਕਰੇ, ਖੇਡਾਂ ਵੱਲ ਬਹੁਤ ਧਿਆਨ ਇਹਦਾ।
ਤੇ ਮੈਮ, ਇੱਕ ਚੀਜ਼ ਸਵਾਲ ਜਿਹੜਾ ਸਾਹਮਣੇ ਆਉਂਦਾ ਵੀ ਮੈਮ, ਜਦੋਂ ਆਪਣਾ ਇਹ ਖੇਡਦਾ ਹੁੰਦਾ ਸੀ ਆਪਣਾ ਹਨਾ, ਤੇ ਇਹਦਾ ਧਿਆਨ ਇਹ ਕਰਾਟੇ ਵੱਲ ਹੀ ਸੀ ਕਿ ਜਾਂ ਕੋਈ ਹੋਰ ਗੇਮ 'ਚ ਰੁਚੀ?
ਨਹੀਂ, ਇਹਦੀ ਗੇਮ 'ਚ ਰੁਚੀ ਨਹੀਂ ਸੀ ਹੈਗੀ। ਇਹ ਵੈਸੇ ਹੀ ਅਦਰਵਾਈਜ਼ ਸਕੂਲ ਹੀ ਗੇਮ ਖੇਡਦਾ ਹੁੰਦਾ ਸੀ ਅਤੇ ਕਹਿੰਦਾ, "ਮੰਮਾ, ਮੈਂ ਕਰਨਾ ਆ, ਮੰਮਾ, ਮੈਂ ਖੇਡਣਾ।" ਮੈਂ ਕਿਹਾ, "ਚਲੋ ਖੇਡ ਲਓ," ਅਤੇ ਮੈਂ ਕਿਹਾ, ਤੁਹਾਨੂੰ ਸਪੋਰਟ ਕਰਾਂਗੇ ਆਪਾਂ ਜੇ ਤੁਸੀਂ ਖੇਡੋਗੇ ਤਾਂ।
ਜੀ।
ਹਾਂਜੀ।
ਤੇ ਮੈਮ, ਅੱਗੇ ਹੁਣ ਚਲੋ ਨਾਂ ਰੌਸ਼ਨ ਕੀਤਾ, ਅੱਗੇ ਚਲੋ ਗੁਰੂ ਮਹਾਰਾਜ ਹੋਰ ਕਿਰਪਾ ਕਰੇ ਆਪਣਾ, ਕੀ ਕਹਿਣਾ ਚਾਹੋਗੇ ਆਪਣਾ? ਕਿ ਨਾ ਅੱਜ ਕੱਲ੍ਹ ਦੇਖਿਆ ਮਾਹੌਲ ਨਾਲ ਖੇਡਾਂ ਦੇ ਪੱਖੋਂ ਜਿਹੜਾ ਧਿਆਨ ਘਟਦਾ ਜਾ ਰਿਹਾ, ਮਾਂ ਪਿਓ ਬੱਚੇ ਜਿਹੜੇ ਆ ਮੋਬਾਈਲਾਂ ਦੇ ਵਿੱਚ, ਇੰਟਰਨੈਟਾਂ ਦੇ ਵਿੱਚ ਵਾੜ ਦਿੱਤੇ ਆ ਬੱਚੇ ਹਨਾ, ਪਰ ਉਹ ਦਿਮਾਗ ਉਹਨਾਂ ਕੀ ਵਿਕਸਿਤ ਹੁੰਦਾ ਵਾ ਆਪਣਾ।
ਦੇਖੋ ਜੀ, ਅਸੀਂ ਤਾਂ ਇਹੋ ਕਵਾਂਗੇ ਵੀ ਜਿਸ ਤਰ੍ਹਾਂ ਬੱਚਾ ਅਸੀਂ ਮਾੜੀ ਜਿਹੀ ਜਿੱਦ ਕਰਦਾ, ਅਸੀਂ ਕਹਿ ਦਿੰਦੇ ਵੀ ਲੈ ਲਓ ਤੁਸੀਂ ਫੋਨ ਲੈ ਲਓ, ਤੁਸੀਂ ਖੇਡੋ, ਹੈ ਨਾ। ਅਸੀਂ ਜੇ ਬੱਚੇ ਨੂੰ ਆਪਾਂ ਅਸੀਂ ਐਕਟੀਵੇਟ ਕਰਵਾਵਾਂਗੇ, ਬੱਚੇ ਨੂੰ ਕਵਾਂਗੇ ਵੀ ਤੁਸੀਂ ਮੋਬਾਇਲ ਛੱਡੋ, ਤੁਸੀਂ ਆਹ ਐਕਟੀਵਿਟੀ ਕਰੋ, ਅਤੇ ਅਸੀਂ ਵੀ ਨਾਲ ਪੇਰੈਂਟਸ ਵੀ ਸਾਥ ਦਈਏ ਬੱਚਿਆਂ ਦਾ, ਤਾਂ ਬੱਚੇ ਅਗਾਂਹ ਤਰੱਕੀ ਕਰਦੇ ਆ।
ਜੀ, ਤਾਂ ਬਹੁਤ ਬਹੁਤ ਧੰਨਵਾਦ ਮੈਮ।
Thank you ਜੀ।
ਸੋ ਇਹਨਾਂ ਦੇ ਟੀਚਰ ਵੀ ਨੇ ਸਕੂਲ ਜਦੋਂ ਅਸੀਂ ਮਿਲੇ ਤਾਂ ਸਾਨੂੰ ਆਪ ਨੂੰ ਬੜੀ ਖੁਸ਼ੀ ਹੋਈ ਕਿ ਵਾਕਿਆ ਚੰਗੀ ਸੋਚ ਦਾ ਮਾਲਕ ਹੈ ਬੱਚਾ, ਆਪਣਾ ਚੰਗਾ ਧਿਆਨ ਰੱਖਦਾ ਕਿ ਮੈਂ ਚੰਗੇ ਪਾਸੇ ਜਿਹੜਾ ਵਾ ਆਪਣਾ ਦੇਸ਼ ਦਾ ਨਾਮ ਰੌਸ਼ਨ ਕਰਾਂ, ਪੰਜਾਬ ਦਾ ਕਰਾਂ, ਸਕੂਲ ਦਾ ਕਰਾਂ, ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰਾਂ। ਇੱਦਾਂ ਦਾ ਨਾ ਹਰ ਬੱਚੇ 'ਚ ਹੋਣੀ ਚਾਹੀਦੀ ਹੈ ਚੀਜ਼, ਪਰ ਇਹ ਸਾਡੀ ਕੋਸ਼ਿਸ਼ ਉਦੋਂ ਹੀ ਮੁਕੰਮਲ ਹੁੰਦੀ ਹੈ ਜਦੋਂ ਮਾਂ ਪਿਓ ਦੱਸਦੇ ਆ, ਪਲੱਸ ਇੱਦਾਂ ਦੇ ਚੰਗੇ ਟੀਚਰ ਪ੍ਰਿੰਸੀਪਲ ਦੱਸਦੇ ਨੇ। ਤੇ ਸਾਡੇ ਨਾ ਇਹਨਾਂ ਦੇ ਇੰਚਾਰਜ ਵੀ ਆਪਣਾ ਟੀਚਰ ਵੀ ਸਾਡੇ ਕੋਲ ਮੌਜੂਦ ਨੇ, ਮੈਡਮ ਤਮੰਨਾ, ਉਹਨਾਂ ਨਾਲ ਵੀ ਗੱਲਬਾਤ ਕਰਨੇ। ਮੈਡਮ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਮ, ਐਕਚੁਅਲੀ ਬੱਚਾ ਪੜ੍ਹਾਈ ਦੇ ਵਿੱਚ ਕਿੱਦਾਂ ਦਾ ਸੀ ਇਹ?
ਸਰ, ਬਹੁਤ ਵਧੀਆ, ਬਹੁਤ ਵਧੀਆ ਪੜ੍ਹਦਾ। ਹਰ ਇੱਕ ਸਬਜੈਕਟ ਨੂੰ ਜੋ ਵੀ ਸਮਝਾਉਂਦੇ ਹਾਂ ਨਾ, ਤਾਂ ਇੱਕ ਵਾਰ 'ਚ ਹੀ ਸਮਝ ਜਾਂਦਾ।
ਜੀ, ਤੇ ਮੈਮ, ਇਹ ਜਿਸ ਤਰ੍ਹਾਂ ਹੁਣ ਕਈ ਵਾਰੀ ਤਿਆਰੀ ਕਰਨੀ ਪੈਂਦੀ ਹੈ ਬੱਚੇ ਦੀ ਹਨਾ, ਤੇ ਉਹਦੇ ਵਾਸਤੇ ਫਿਰ ਕਿੱਦਾਂ ਐਡਜਸਟਮੈਂਟ ਹੋ ਜਾਂਦੀ ਹੈ?
ਹਾਂਜੀ, ਐਡਜਸਟ ਕਰ ਲੈਂਦਾ ਉਹ। ਸਟੱਡੀ ਨੂੰ ਵੀ ਆਪਣਾ ਨਾਲ ਨਾਲ ਹੀ ਕੰਟੀਨਿਊ ਕਰਦਾ ਅਤੇ ਨਾਲ ਨਾਲ ਹੀ ਆਪਣੀ ਪ੍ਰੈਕਟਿਸ ਨੂੰ ਵੀ ਕਰ ਲੈਂਦਾ।
ਸ਼ੈਤਾਨੀ ਸ਼ਤੂਨੀ ਕਰਦਾ ਹੈ?
ਸ਼ੈਤਾਨੀ ਥੋੜ੍ਹੀ ਬਹੁਤ ਕਰਦੇ ਹੁੰਦੇ ਬੱਚੇ।
ਚਲੋ ਉਹ ਤਾਂ ਬੱਚੇ ਹਨਾ ਕਰਦੇ ਹੁੰਦੇ ਆ। ਤਾਂ ਵੈਸੇ ਨਾ ਕਦੀ ਤੁਹਾਡੇ ਨਾਲ ਗੱਲ ਕੀਤੀ ਵੀ ਆਪਣਾ ਮਤਲਬ ਮੈਂ ਇਸ ਫੀਲਡ 'ਚ ਜਾਣਾ ਜਾਂ ਮੈਮ ਕੁਛ ਇੱਦਾਂ ਦਾ ਨਾਮ ਰੋਸ਼ਨ ਕਰਾਂ?
ਹਾਂਜੀ, ਇਹ ਚਾਹੁੰਦਾ ਹੈ ਕਿ ਮੈਂ ਮਤਲਬ ਅੱਗੋਂ ਆਪਣੀ ਜਿਹੜੀ ਵੀ ਹੈਗੀ ਗੇਮ ਆਪਣੀ ਕਰਾਂ, ਅੱਗੋਂ ਕੰਟੀਨਿਊ ਰੱਖਾਂ ਉਹਨਾਂ ਨੂੰ ਅਤੇ ਨਾਲ ਨਾਲ ਸਟੱਡੀ ਨੂੰ ਵੀ ਕੰਟੀਨਿਊ ਕਰਾਂ ਆਪਣੀ।
ਜੀ। ਮਿਹਨਤੀ ਪਰਿਵਾਰ ਐਕਚੁਅਲੀ ਲੱਗ ਰਿਹਾ ਸੀ ਆਪਣਾ। ਚਾਹੀਦਾ ਬੱਚਿਆਂ ਨੂੰ ਮੈਮ ਹਨਾ ਇੱਦਾਂ ਦੇ ਕਾਰਜ 'ਚ ਅੱਗੇ ਆਉਣਾ?
ਹਾਂਜੀ ਸਰ, ਚਾਹੀਦਾ, ਸਾਰੇ ਬੱਚਿਆਂ ਨੂੰ ਚਾਹੀਦਾ ਕਿ ਇਹਦੇ ਵਾਂਗੂ ਅੱਗੇ ਆਉਣ।
ਇੱਕ ਵੱਡਾ ਸਵਾਲ ਹੁੰਦਾ ਟੀਚਰ 'ਤੇ ਨਾ, ਬੜੀ ਵੱਡੀ ਜ਼ਿੰਮੇਵਾਰੀ ਹੁੰਦੀ। ਮੈਂ ਖੁਦ ਇੱਕ ਪਰਸਨੈਲਿਟੀ ਡਿਵੈਲਪਮੈਂਟ ਟੀਚਰ ਹਾਂ, ਤਾਂ ਇੱਕ ਬੜੀ ਵੱਡੀ ਬੱਚਿਆਂ ਦੀ ਜ਼ਿੰਮੇਵਾਰੀ ਹੋ ਜਾਂਦੀ ਕਿ ਬੱਚੇ ਜਿਹੜਾ ਅੱਗੇ ਜਿਹੜਾ ਸਿੱਖਿਆ ਪੱਖੋਂ ਜਿਹੜਾ ਉਹਨਾਂ ਨੂੰ ਲੈ ਕੇ ਆਈਏ, ਤੇ ਅਧਿਆਪਕਾਂ ਦੀ ਕਿੱਦਾਂ ਦੀ ਸੋਚ ਹੋਣੀ ਚਾਹੀਦੀ ਹੈ ਬੱਚਿਆਂ ਨੂੰ ਲੈ ਕੇ, ਕਿੱਦਾਂ ਦਾ ਪ੍ਰਤੀਕਰਮ ਹੈ?
ਸਰ, ਸਟੱਡੀ ਵੱਲ ਵੀ ਉਹਨਾਂ ਦਾ ਧਿਆਨ ਹੋਣਾ ਚਾਹੀਦਾ, ਗੇਮਸ ਅਗਰ ਕੋਈ ਬੱਚਾ ਖੇਡਦਾ ਹੈ ਤਾਂ ਉਹਦੇ ਵੱਲ ਵੀ ਉਹਨਾਂ ਦਾ ਧਿਆਨ ਹੋਣਾ ਚਾਹੀਦਾ। ਉਹਨਾਂ ਨੂੰ ਦੋਨਾਂ ਚੀਜ਼ 'ਚ ਐਡਜਸਟ ਕਰਨਾ ਚਾਹੀਦਾ ਕਿ ਮਤਲਬ ਬੱਚਾ ਆਪਣੀ ਪ੍ਰੈਕਟਿਸ ਵੱਲ ਵੀ ਧਿਆਨ ਦੇ ਸਕੇ ਅਤੇ ਸਟੱਡੀ ਵੱਲ ਵੀ।
ਜੀ। ਜੀ, ਤੇ ਮੈਮ, ਐਕਚੁਅਲੀ ਜਦੋਂ ਇਹ ਬੱਚਾ ਫਿਰ ਆਇਆ ਤੁਹਾਡੇ ਕੋਲ ਆਇਆ, ਇਹਨੇ ਦੱਸਿਆ ਵੀ ਮੈਮ ਮੇਰੀ ਥਰਡ ਪੋਜੀਸ਼ਨ ਆ ਗਈ ਹੈ, ਕਿਉਂਕਿ ਤੁਹਾਡਾ ਬਹੁਤ ਸਹਿਯੋਗ ਹੁੰਦਾ, ਪ੍ਰਿੰਸੀਪਲ ਸਾਹਿਬ ਦਾ ਬਹੁਤ ਸਹਿਯੋਗ ਹੁੰਦਾ, ਕਿਉਂਕਿ ਤੁਸੀਂ ਇੰਚਾਰਜ ਹੋ, ਆਪਣਾ ਸਾਰਾ ਦੇਖ ਰੇਖ ਦੇ ਵਿੱਚ ਕੰਮ ਹੁੰਦਾ। ਕਿਦਾਂ ਦਾ ਲੱਗਾ ਵੀ ਆਪਣਾ ਕੱਲ੍ਹ ਨੂੰ ਦੱਸ ਸਕਦੇ ਵੀ ਹਾਂ ਵੀ ਮੇਰਾ ਪੜ੍ਹਾਇਆ ਹੋਇਆ ਬੱਚਾ ਜਿਹੜਾ ਵੀ ਐਡੀ ਵੱਡੀ ਪੋਜੀਸ਼ਨ ਦਾ ਹਾਸਲ ਕਰਕੇ ਆਇਆ?
ਸਰ, ਜਦੋਂ ਇਹਨੇ ਦੱਸਿਆ ਕਾਫੀ ਪ੍ਰਾਊਡ ਫੀਲ ਹੋਇਆ, ਸਕੂਲ ਵਾਸਤੇ ਵੀ ਬਹੁਤ ਪ੍ਰਾਊਡ ਫੀਲ ਹੈ ਕਿ ਇੱਦਾਂ ਬੱਚਾ ਸਾਡੇ ਸਕੂਲ ਦਾ ਬੱਚਾ ਇੱਦਾਂ ਕਰਕੇ ਆਇਆ ਹੈ ਅਤੇ ਕਾਫੀ ਪ੍ਰਾਊਡ ਫੀਲ ਹੋਇਆ ਇਹਨੂੰ।
ਮਾਤਾ ਪਿਤਾ ਦੱਸਿਆ ਘਰੇ ਜਾ ਕੇ ਤੁਸੀਂ ਪਰਿਵਾਰ ਨੂੰ ਵੀ ਮੇਰੇ ਬੱਚੇ ਨੇ, ਹਨਾ?
ਹਾਂਜੀ, ਸਾਰਿਆਂ ਨੂੰ ਦੱਸਿਆ, ਸਾਰੇ ਬਹੁਤ ਖੁਸ਼ ਹੋਏ।
ਜੀ, thank you so much.
Thank you so much sir.
So ਤੁਸੀਂ ਦੇਖਿਆ ਜੀ ਆਪਣਾ ਇਹ ਮੈਡਮ ਨੇ ਵੀ ਗੱਲ ਦੱਸੀ, ਆਪਣਾ ਇਹਨਾਂ ਦੇ ਇੰਚਾਰਜ ਨੇ ਆਪਣਾ, ਉਹਨਾਂ ਨੇ ਵੀ ਦੱਸਿਆ ਕਿ ਬੱਚਾ ਵਾਕਿਆ ਪੜ੍ਹਾਈ ਦੇ ਵਿੱਚ ਲਾਇਕ ਆ, ਕਿਤੇ ਨਾ ਕਿਤੇ ਕਲਾਸ 'ਚ ਵੀ ਗੱਲਾਂ ਕਰਦਾ ਰਹਿੰਦਾ ਮੈਡਮ ਦੇ ਨਾਲ ਵੀ ਮੈਂ ਅੱਛੀ ਪੋਜੀਸ਼ਨ ਜਿਹੜੀ ਉਹ ਲੈ ਕੇ ਆਉਣੀ ਆ, ਸਕੂਲ ਦਾ ਨਾਂ ਚਮਕਾਉਣਾ ਜਾਂ ਪਰਿਵਾਰ ਦਾ ਨਾਮ ਚਮਕਾਉਣਾ ਵਧੀਆ ਗੱਲ ਹੈ। ਇਦਾਂ ਦੀ ਗੱਲ ਜਿਹੜੀ ਹੋਣੀ ਚਾਹੀਦੀ ਆ। ਵੈਸੇ ਇਦਾਂ ਦੀਆਂ ਵੀਡੀਓ ਹੁੰਦੀਆਂ, ਮੈਂ ਕਹਾਂਗਾ ਤੁਸੀਂ ਸ਼ੇਅਰ ਕਰਨ ਵਾਲੀਆਂ ਜਿਹੜੀਆਂ ਚੰਗੀਆਂ ਵੀਡੀਓ ਉਹ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ ਨੇ ਆਪਣਾ। ਤਾਂ ਸਾਰਿਆਂ ਨੂੰ ਇਹੋ ਕਹਾਂਗੇ ਕਿ ਤੁਸੀਂ ਵੀ ਜੇ ਮਾਪੇ ਹੋ ਨਾ, ਬੱਚਿਆਂ ਵਾਸਤੇ ਥੋੜ੍ਹਾ ਥੋੜ੍ਹਾ ਟਾਈਮ ਜਿਹੜਾ ਜ਼ਰੂਰ ਕੱਢਿਆ ਕਰੋ, ਉਹਨਾਂ ਦੀ ਖੇਡਾਂ ਵੱਲ ਰੁਚੀ ਪਾਓ, ਉਹਨਾਂ ਨੂੰ ਚੰਗੇ ਇਤਿਹਾਸ ਵੱਲ ਜੋੜੋ, ਉਹਨਾਂ ਨੂੰ ਪੜ੍ਹਾਈ ਵਿੱਚ ਜੋ ਕਿ ਪ੍ਰੋਬਲਮ ਆ ਰਹੀ ਹੈ ਉਹਨੂੰ ਵੀ ਜਿਹੜਾ ਵਾ ਸੋਲਵ ਤੁਸੀਂ ਜਿਹੜਾ ਵਾ ਜ਼ਰੂਰ ਕਰੋ। ਸੋ ਇਦਾਂ ਦੀਆਂ ਹੋਰ ਇੰਟਰਵਿਊਜ਼ ਜਿਹੜੀਆਂ ਦੇਖਣ ਦੇ ਲਈ ਤੁਸੀਂ ਸਾਡੇ channel daily desk tv ਦਾ ਨਾਲ ਜ਼ਰੂਰ ਜਿਹੜਾ ਉਹ ਜੁੜੇ ਰਹੋ। ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ Love Gill ਸ਼ਾਹ, ਮੇਰੇ ਨਾਲ ਹੀ Cameraman Karam Singh, daily desk TV.